ਇਹ ਆਪਣੇ ਨਰੇਂਦਰ ਸਿੰਘ ਜੀ ਤੇਜਿੰਦਰ ਸਿੰਘ ਖਾਲਸਾ ਇਹ ਟੀਮ ਜਿਹੜੀ ਹੈਗੀ ਆ ਕੰਮ ਕਰ ਰਹੀ ਆ ਮੌਕੇ ਦੀ ਸਰਕਾਰ ਦੀ ਟੀਮ ਹੈਗੀ ਆ ਪਰ ਜਿਹੜੀ ਉੱਥੇ ਉਹ ਜਗ੍ਹਾ ਪਈ ਆ ਜਗ੍ਹਾ ਜਿਹੜੀ ਉਹ ਪੰਜਾਬ ਗਵਰਨਮੈਂਟ ਦਾ ਨਾਮ ਬੋਲਦੀ ਆ ਉੱਥੇ ਮਹੱਲਾ ਕਲੀਨਿਕ ਜਿਹੜਾ ਹੈਗਾ ਪਾਸ ਹੋ ਚੁੱਕਿਆ ਹਾਲਤੋਂ ਕੋਈ 17-18 ਸਾਲ ਪਹਿਲਾਂ ਮੇਰੇ ਫਾਦਰ ਸਾਹਿਬ ਨੇ ਇਹ ਜਗ੍ਹਾ ਖਰੀਦੀ ਸੀ ਇਹ ਹੁਣ ਮਤਲਬ ਸਾਡੇ ਨਾਲ ਧੱਕਾ ਹੋ ਰਿਹਾ ਸਾਨੂੰ ਕਹਿੰਦੇ ਨੇ ਜਗ੍ਹਾ ਸੀ ਉਹਦੇ ਵਾਸਤੇ ਮੋਹੱਲਾ ਕਲੀਨਿਕ ਵਾਸਤੇ ਸਿਲੈਕਟ ਕੀਤੀ ਆ ਜਦ ਕੋਈ ਜਗ੍ਹਾ ਕਬਜ਼ਾ ਸਾਡਾ 5-5 ਫੁੱਟ ਦੀ ਚਾਰ ਦਿਵਾਰੀ ਹੋਈ ਪਈ ਆ ਸਾਰਾ ਕੁਝ ਉੱਤੇ ਗੋਹਾ ਵੀ ਅਸੀਂ ਡੰਗਰ ਵੀ ਬੰਦੇ ਆ ਮਾਮਲਾ ਸਰ ਮੋਹੱਲਾ ਕਲੀਨਿਕ ਦਾ ਜੋ ਕਿ ਸਾਨੂੰ ਗ੍ਰਾਂਟ 35 ਲੱਖ ਰੁਪਏ ਦੀ ਗ੍ਰਾਂਟ ਆਈ ਆ ਜੀ ਕੀ ਨਾਮ ਹੈ ਜੀ ਮੇਰਾ ਨਾਮ ਗੁਰਜੀਤ ਪਰਮਜੀਤ ਸਿੰਘ ਹੈ ਤੇ ਮੈਂ ਸਟੇਟ ਬੋਰਡੀਆਂ ਹਾਂ ਜੀ ਉਹ ਮੈਂ ਪ੍ਰੈਜ਼ੀਡੈਂਟ ਹੂ ਆ। ਹਾਂ ਜੀ ਆ ਜੀ ਇੱਥੇ ਆਇਓ ਅਨਾਜ ਮੰਡੀ ਥਾਣੇ ਮਾਮਲਾ ਕੀ ਆ। ਇਹ ਮਾਮਲਾ ਜੀ ਸਾਨੂੰ ਵੀ ਇੱਥੇ ਸੱਦਿਆ ਸੀ ਇਹਨਾਂ ਨੇ ਪ੍ਰਧਾਨ ਜੀ ਨੇ ਜਲਜੀਤ ਸਿੰਘ ਸ਼ੀਨਾ ਜੀ, ਚਰਨਜੀਤ ਸਿੰਘ ਸ਼ਾਹੀ ਤੇ ਆਪਣੇ ਨਰਿੰਦਰ ਸਿੰਘ ਜੀ, ਤੇਜਿੰਦਰ ਸਿੰਘ ਖਾਲਸਾ ਇਹ ਟੀਮ ਜਿਹੜੀ ਹੈਗੀ ਆ ਕੰਮ ਕਰ ਰਹੀ ਆ। ਅ ਮੌਕੇ ਦੀ ਸਰਕਾਰ ਦੀ ਟੀਮ ਹੈਗੀ ਆ। ਪਰ ਜਿਹੜੀ ਉੱਥੇ ਉਹ ਜਗ੍ਹਾ ਪਈ ਆ, ਜਗ੍ਹਾ ਜਿਹੜੀ ਉਹ ਪੰਜਾਬ ਗਵਰਨਮੈਂਟ ਦਾ ਨਾਂ ਬੋਲਦੀ ਆ, ਉੱਥੇ ਮਹੱਲਾ ਕਲੀਨਿਕ ਜਿਹੜਾ ਹੈਗਾ ਪਾਸ ਹੋ ਚੁੱਕਿਆ ਤੇ ਪਰ ਕਿਸੇ ਵਿਅਕਤੀ ਵੱਲੋਂ ਇਹ ਦੱਸਿਆ ਜਾ ਰਿਹਾ ਕਿ ਉਹ ਜਗ੍ਹਾ ਮੈਂ ਖਰੀਦੀ ਹੋਈ ਆ। ਅ ਵੈਸੇ ਮੈਂ ਤਾਂ ਇਹ ਗੱਲ ਕਹਿਣੀ ਚਾਹਾਂਗਾ ਇੱਕ ਬਤੌਰ ਬਤੌਰ ਸੋਸ਼ਲ ਵਰਕਰ ਕਿ ਪੰਜਾਬ ਸਰਕਾਰ ਵੱਲੋਂ ਬੜਾ ਵੱਡਾ ਉਪਰਾਲਾ ਕੀਤਾ ਜਾ ਰਿਹਾ ਜਿਹੜੀਆਂ ਨਜਾਇਜ਼ ਪੰਚਾਇਤੀ ਜ਼ਮੀਨਾਂ ਵੀ ਜਾਂ ਸਰਕਾਰੀ ਜ਼ਮੀਨਾਂ ਵੀ ਨੂੰ ਉਹਦੇ ਉੱਪਰੋਂ ਕਬਜ਼ੇ ਛਡਾਏ ਜਾ ਰਹੇ ਨੇ ਤੇ ਇਹ ਜਿਹੜਾ ਸੂਰਪੁਰ ਸੈਦਾਂ ਦੀ ਜਿਹੜੀ ਇਹ 250 ਗਜ ਪਲਾਟ ਹੈਗਾ ਸਰਕਾਰੀ ਹੈ ਪੰਜਾਬ ਸਰਕਾਰ ਦੇ ਨਾਮ ਬੋਲਦਾ ਇਹਦੇ ਉੱਪਰੋਂ ਕਬਜ਼ਾ ਹਟਾ ਕੇ ਜਿਹਦਾ ਵੀ ਹੈਗਾ ਇਥੇ ਮੁਹੱਲਾ ਕਲੀਨਕ ਜਿਹੜਾ ਹੈਗਾ ਉਹ ਸਾਰਿਆ ਜਾਵੇ ਤਾਂ ਕਿ ਜਿਹੜੇ ਏਰੀਏ ਦੇ ਲੋਕਾਂ ਨੂੰ ਉਹਦੀ ਵਧੀਆ ਸਹੂਲਤ ਮਿਲ ਸਕੇ ਤੇ ਲੋਕਾਂ ਦਾ ਵੱਧ ਤੋਂ ਵੱਧ ਫਾਇਦਾ ਹੋਵੇ ਜਿਹੜੀ ਜਗ੍ਹਾ ਇਹਦੇ ਮਕਾਨ ਬਣਿਆ ਜਾਂ ਕੱਲਾ ਪਲਾਟ ਨਹੀਂ ਨਹੀਂ ਜੀ ਇਹ ਪਲਾਟ ਹੀ ਆ ਕੱਲਾ ਇਹ ਪੁਰਾਣੀ ਮਲਬ ਵਿਚਾਰਦਵਾਰੀ ਵੀ ਪੁਰਾਣੀ ਹੀ ਸਮੇਂ ਦੀ ਹੋਈ ਹੋਈ ਆ ਮਤਲਬ ਇਹ ਸਾਰਾ ਕੁਝ ਦੱਸਿਆ ਮੈਂ ਵੀ ਉਹ ਵੇਖਿਆ ਮੌਕਾ ਜਾ ਕੇ ਤੇ ਉਹ ਮੌਕ ਜਿਹੜਾ ਬੰਦਾ ਦੱਸ ਰਿਹਾ ਕਿ ਮੇਰਾ ਇਹ ਮੈਂ ਲਈ ਆ ਉਹ ਉਹਦੇ ਵੱਲੋਂ ਕੁਝ ਨਹੀਂ ਕੀਤਾ ਗਿਆ ਉਹ ਸਿਰਫ ਚਾਰਦਵਾਰੀ ਆ ਕੋਈ ਗੇਟ ਵਗੈਰਾ ਵੀ ਨਹੀਂ ਲੱਗਿਆ ਜੀ ਕਾਗਜ਼ ਵੀ ਦੇਖਿਓਗੇ ਕਾਗਜ਼ ਕਿਦੇ ਨਾਂ ਤੇ ਬੋਲਦੇ ਹਾਂ ਜੀ ਮੈਂ ਉਹ ਕਾ ਔਰ ਸੋਸ਼ਲ ਵਰਕਰ ਸਾਰੀ ਮੈਂ ਵੇਖੀ ਆ ਉਹ ਕੇਸ ਪੜਿਆ ਸਾਰਾ ਉਹ ਪੰਜਾਬ ਸਰਕਾਰ ਦੇ ਨਾਮ ਜਿਹੜਾ ਹੈਗਾ ਕਾਗਜ਼ ਬੋਰੇ ਨੇ ਉਹ ਜਿਹੜਾ ਕਬਜ਼ਾ ਹੈਗਾ ਜੀ ਉਹਦੇ ਤੇ ਉਹ ਬੱਬੂ ਸਿੰਘ ਨਾਮ ਦਾ ਇੱਕ ਵਿਅਕਤੀ ਆ ਉਹ ਉਹਦੇ ਉੱਪਰੋਂ ਕਬਜ਼ਾ ਕੀਤਾ ਗਿਆ ਜੀ ਪਾਕੀ ਤੋਂ ਬਿਲੋਂਗ ਕਰਦਾ ਉਹ ਉਹ ਜੀ ਸ਼ਾਇਦ ਦੱਸ ਦੇ ਨੇ ਕਿ ਉਹ ਅਕਾਲੀ ਦਲ ਪਾਰਟੀ ਦੇ ਨਾਲ ਬਿਲੋਂਗ ਕਰਦਾ ਤੇ ਮੈਨੂੰ ਲੋ ਜੀ ਕੀ ਨਾਮ ਕੀ ਨਾਮ ਹੈ ਜੀ ਮੇਰਾ ਨਾਮ ਗੁਰਦੇਵਿੰਦਰ ਸਿੰਘ ਕਿੱਥੇ ਰਹਿੰਦੇ ਗੁਰੂ ਮੈਂ ਰਸੂਲਪੁਰ ਸੈਦਾਂ ਜੀ ਇਹ ਪ੍ਰੋਪਰਟੀ ਦਾ ਕੀ ਮਾਮਲਾ ਕੀ ਹੈ ਪਲਾਟ ਦਾ ਮਾਮਲਾ ਕੀ ਹੈ ਮਾਮਲਾ ਇਹ ਹੈ ਜੀ ਅੱਜ ਤੋਂ ਕੋਈ 17 18 ਸਾਲ ਪਹਿਲਾਂ ਮੇਰੇ ਫਾਦਰ ਸਾਹਿਬ ਨੇ ਇਹ ਜਗ੍ਹਾ ਖਰੀਦੀ ਸੀ ਜੀ ਉੱਥੇ ਟੋਟਲ ਪਿੰਡ ਦੇ ਵਿੱਚ ਜਗ੍ਹਾ ਸਾਰੀ ਮਤਲਬ ਇਦਾਂ ਹੀ ਸਾਰਿਆਂ ਨੇ ਲੋਕਾਂ ਨੇ ਖਰੀਦੀ ਹੋਈ ਹੈ ਕੱਲੀ ਅਸੀਂ ਨਹੀਂ ਖਰੀਦੀ ਹੈ ਕਿ ਸਾਰਾ ਪਿੰਡ ਹੀ ਇਦਾਂ ਬਸਿਆ ਹੋਇਆ ਹੈ ਠੀਕ ਹੈ ਗੱਲ ਜੀ ਦੂਸਰੀ ਗੱਲ ਇਹ ਹੈ ਜੀ ਇਹ ਹੁਣ ਮਤਲਬ ਸਾਡੇ ਨਾਲ ਧੱਕਾ ਹੋ ਰਿਹਾ ਸਾਨੂੰ ਕਹਿੰਦੇ ਨੇ ਜੀ ਜਗ੍ਹਾ ਅਸੀਂ ਉਹਦੇ ਵਾਸਤੇ ਮੋਹੱਲਾ ਕਨਿਨ ਵਾਸਤੇ ਸਿਲੈਕਟ ਕੀਤੀ ਆ ਜਦ ਕੋਈ ਜਗ੍ਹਾ ਕਬਜ਼ਾ ਸਾਡਾ 5 5 ਫੁੱਟ ਦੀ ਚਾਰ ਦੀਵਾਰੀ ਹੋਈ ਪਈ ਆ ਸਾਰਾ ਕੁ ਡੰਗਰਬੇਸੀ ਬੰਦਿਆਂ ਤੇ ਮੈਂ ਤੁਹਾਨੂੰ ਸਾਡੇ ਨਾਲ ਧੱਕਾ ਹੀ ਹੋ ਰਿਹਾ ਜੀ ਹੁਣ ਰਜਿਸਟਰੀ ਹੈਗੀ ਹੈ ਤੁਹਾਡੇ ਨਾਮ ਦੀ ਕੋਈ ਵੀ ਕਿਉਂਕਿ ਕੋਈ ਵੀ ਪਲਾਟ ਹੁੰਦੀ ਹੈ ਉਹਦੀ ਰਜਿਸਟਰੀ ਹੁੰਦੀ ਹੈ ਰਜਿਸਟਰੀ ਨਹੀਂ ਹੈ ਵਿੱਚ ਜੀ ਰਜਿਸਟਰੀ ਨਹੀਂ ਹੈ ਕੀ ਸਬੂਤ ਹੈ ਤੁਹਾਡੇ ਕੋਲ ਕਿ ਤੁਸੀਂ ਮਲਕੀਅਤ ਦਾ ਸਾਡੇ ਕੋਲ ਸਟਾਮ ਆ ਜੀ ਸਟੈਂਪ ਹੈ ਹਾਂ ਜੀ ਲੇਕਿਨ ਅਸੀਂ ਵੀ ਦੇਖਿਆ ਕਾਗਜ਼ ਪੱਤਰ ਤੇ ਉਹਦੇ ਸਰਕਾਰ ਮਲਕੀਅਤ ਦੱਸ ਰਹੀ ਹੈ ਸਰਪਿੰਡੀ ਹੈ ਜੀ ਸਰਪਿੰਡ ਉਦਾਂ ਹੀ ਹੈ ਸਰਪਿੰਡ ਉਦਾਂ ਹੀ ਹੈ ਜਦੋਂ ਕੋਈ ਕਾਗਜ਼ ਨਹੀਂ ਜਿਹੜੇ ਤੁਸੀਂ ਜਿਹੜੇ ਕਹੇ ਕਬਜ਼ੇ ਦੇ ਤੁਹਾਨੂੰ ਕਾਗਜ਼ ਜਰੂਰੀ ਹਾਂ ਜੀ ਹਾਂ ਜੀ ਹਾਂ ਪੁਰਾਣੇ ਸਟਾਮ ਨਹੀਂ ਰਜਿਸਟ੍ਰੀ ਨਹੀਂ ਰਜਿਸਟ੍ਰੀ ਹੈ ਪਿੰਡ ਜਿਸਟਾਮ ਹੀ ਹੁੰਦੇ ਆ ਜੀ ਹੁਣ ਕਿੱਦਾਂ ਦੀ ਮੰਗ ਕਰ ਰਹੇ ਹੋ ਪ੍ਰਸ਼ਾਸਨ ਕੋਲ ਤੁਸੀਂ ਵੀ ਆਇਓ ਥਾਣੇ ਆਇਓ ਕਿੱਦਾਂ ਦੀ ਮੰਗ ਕਰ ਮੈਂ ਤਾਂਹੀ ਗੱਲ ਕਹਿਣਾ ਜੀ ਮੇਰਾ ਪਲਾਟ ਤੇ ਨਾ ਕੁਝ ਬਣਿਆ ਜੀ ਜਾਂ ਮੈਨੂੰ ਮੇਰੇ ਪਲਾਟ ਦਾ ਜੋ ਮੁੱਲ ਹੈਗਾ ਮੁੱਲ ਦਿੱਤਾ ਜੋ ਪਲਾਟ ਉਸ ਟਾਈਮ ਮੇਰੇ ਫਾਦਰ ਸਾਹਿਬ ਨੇ ਲਿਆ ਸੀਗਾ ਜੀ ਮੈਂ ਤਾਂ ਦੇਖੋ ਲਿਆ ਨਹੀਂ ਕਿੰਨੇ ਦਾ ਲਿਆ ਸੀ ਅੰਦਾਜ਼ਾ ਫਿਰ ਮੈਂ ਕੁਝ ਨਹੀਂ ਕਹਿ ਸਕਦਾ ਇਦਾਂ ਮੁੱਲ ਮੇਰੇ ਘਰ ਕੋ 1800 2000 ਦੇ ਲਾਗੇ ਬਣੇ ਲਿਆ ਸੀ ਯਾਨੀ ਕਾਗਜ਼ ਪੱਤਰ ਤੁਹਾਡੇ ਫਾਦਰ ਸਾਹਿਬ ਦੇ ਹਾਂਜੀ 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 ਉਹ ਹੈਗੇ ਆ ਮੌਜੂਦ ਨਹੀਂ ਜੀ ਐਕਸਪਾਇਰ ਹੋ ਗਈ ਮੇਰਾ ਨਾਮ ਨਰਿੰਦਰ ਸਿੰਘ ਆ ਮੈਂ ਫੌਜ ਤੋਂ ਰਿਟਾਇਰ ਆ ਆ ਆਮ ਆਦਮੀ ਪਾਰਟੀ ਤੋਂ ਮੈਂ ਸਕੱਤਰ ਆ ਬਾਰਡ ਨੰਬਰ ਅਨਾਲ ਮੰਡੀ ਥਾਣੇ ਆ ਜੋ ਮਾਮਲਾ ਕੀ ਆ ਮਾਮਲਾ ਸਰ ਮੱਲਾ ਕਲੀਨਿਕ ਦਾ ਜੋ ਕਿ ਸਾਨੂੰ ਗ੍ਰਾਂਟ 35 ਲੱਖ ਰੁਪਏ ਦੀ ਗ੍ਰਾਂਟ ਆਈ ਆ ਅਸੂਲ ਪਸੇਦਾਂ ਵਿੱਚ ਅਸੀਂ ਮੱਲਾ ਕਲੀਨਿਕ ਬਣਾਉਣਾ ਚਾਹੁੰਦੇ ਆ ਲੋਕਾਂ ਦੀ ਸੁਭਦਾ ਵਾਸਤੇ ਲੋਕਾਂ ਦੇ ਲੋਕਾਂ ਨੂੰ ਬਹੁ ਹੋ ਸਕੇ ਆਪਣਾ ਤੇ ਸੁਵਿਧਾਵਾਂ ਹੋ ਸਕਣ ਤੇ ਅਸੀਂ ਇਹ ਜਿਹੜੀ ਜਗ੍ਹਾ ਸਰਕਾਰੀ ਆ ਪੰਚਾਇਤੀ ਜਗ੍ਹਾ ਕਿਸੇ ਨੇ ਉਹ ਖਾਲੀ ਪਈ ਆ ਜਗ੍ਹਾ ਤੇ ਪਿੰਡ ਦੇ ਵਿੱਚ ਮੋਧਵਰ ਮੋਧਵਰ ਬੰਦਿਆਂ ਨੇ ਪੂਰੀ ਪੰਚਾਇਤੀ ਜਗ੍ਹਾ ਵੇਚਦੀ ਪੂਰਾ ਇੱਕ ਜਗ੍ਹਾ ਇੱਕ ਗਿੱਠ ਜਗ੍ਹਾ ਨਹੀਂ ਛੱਡੀ ਕਿ ਅਸੀਂ ਕੋਈ ਉੱਥੇ ਸੁਵਿਧਾ ਕਰ ਸਕੀਏ ਇਹ じゃ ਕੋਈ ਮੱਲਾ ਕਲੀਨਿਕ ਬਣਾਉਣ ਵਾਸਤੇ ਕੋਈ ਜਗ੍ਹਾ ਨਹੀਂ ਜੋ ਜਗ੍ਹਾ ਜਗ੍ਹਾ ਪਈਆ 250 ਗਜ ਤੇ ਉਹਦੇ ਉੱਤੇ ਅਸੀਂ ਮੱਲਾ ਕਲੀਨਿਕ ਬਣਾਉਣਾ ਚਾਹੁੰਦੇ ਆ ਮੱਲਾ ਕਲੀਨਿਕ ਆਮ ਆਦਮੀ ਪਾਰਟੀ ਵੱਲੋਂ ਸਾਨੂੰ ਗ੍ਰਾਂਟ ਮਿਲੀ ਵੀ ਆ ਤੇ ਅਸੀਂ ਹੁਣ ਜਿਹੜਾ ਪਲਾਟ ਆ ਪਲਾਟ ਕੀ ਦੇ ਨਾਮ ਤੇ ਬੋਲਦਾ ਜਿਹੜੀ ਜਗ੍ਹਾ ਦੀ ਕੋਈ ਹੁਣ ਬੰਦਾ ਉਥੇ ਪਿੰਡ ਦੇ ਵਿੱਚ ਬੱਬੂ ਸਿੰਘ ਉਹ ਕਹਿੰਦਾ ਕਿ ਇਹ ਮੇਰਾ ਮਲਕੀਅਤ ਉਹਦੀ ਕਾਗਜ਼ਪੱਤਰ ਹੈਗੇ ਕਾਗਜ਼ ਪੰਜਾਬ ਸਰਕਾਰ ਦੇ ਨਾਮ ਬੋਲਦੀ ਆ ਸਰ ਤੇ ਉਹ ਦਿਖਾ ਚੁੱਕੇ ਆ ਤੇ ਸਾਰਾ ਕੁਝ ਮਾਮਲਾ ਹੁਣ ਥਾਣੇ ਤੱਕ ਪਹੁੰਚਿਆ ਪਿਆ ਤੁਹਾਨੂੰ ਕੀ ਲੱਗਦਾ ਜਦ ਆਮ ਆਦਮੀ ਪਾਰਟੀ ਸਰਕਾਰ ਜਦ ਨਜਾਇਜ਼ ਕਬਜ਼ੀਆਂ ਨੂੰ ਹਟਾ ਰਹੀ ਸੀ ਕਿ ਤੁਸੀਂ ਮੁੱਖ ਮੰਤਰੀ ਪੰਜਾਬ ਤੱਕ ਵੀ ਸੰਪਰਕ ਕਰੋਗੇ ਇਸ ਗੱਲ ਨੂੰ ਹਾਂਜੀ ਹਾਂਜੀ ਅਸੀਂ ਮੁੱਖ ਮੰਤਰੀ ਤੱਕ ਪਹੁੰਚ ਕਰਾਂਗੇ ਸਰ